ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਮੇਜਰ ਕਿਰਨਾਂ ਵਿੱਚ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ Barnala ਜ਼ਿਲ੍ਹੇ ਬਾਰੇ, ਭਾਵ ਬਰਨਾਲੇ ਜ਼ਿਲ੍ਹੇ ਦਾ ਨਾਮ Barnala ਕਿਵੇਂ ਪਿਆ, ਇਸ ਜ਼ਿਲ੍ਹੇ ਵਿੱਚ ਕਿੰਨੇ ਪਿੰਡ ਆਉਂਦੇ ਨੇ, Barnala ਜ਼ਿਲ੍ਹਾ ਕਦੋਂ ਬਣਾਇਆ ਗਿਆ, ਜਾਂ ਕਿੰਨੀ ਇਸ ਸ਼ਹਿਰ ਦੀ ਆਬਾਦੀ ਆ, ਜਾਂ ਫਿਰ ਇਸ ਦਾ ਖੇਤਰਫਲ ਕਿੰਨਾ ਵੀ ਕਿੰਨੇ ਏਰੀਏ ਵਿੱਚ ਫੈਲਿਆ ਹੋਇਆ, ਜਾਂ ਫਿਰ ਇਸ ਜ਼ਿਲ੍ਹੇ ਵਿੱਚ ਕਿਹੜੀਆਂ-ਕਿਹੜੀਆਂ ਥਾਵਾਂ ਦੇਖਣ ਯੋਗ ਨੇ, ਇਹਨਾਂ ਸਾਰੀਆਂ ਗੱਲਾਂ ਬਾਰੇ ਇਸ ਵੀਡੀਓ ਵਿੱਚ ਕਲੀਅਰ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਬਰਨਾਲੇ ਦੇ ਨਾਮ ਦੇ ਇਤਿਹਾਸ ਬਾਰੇ ਵੀ ਬਰਨਾਲੇ ਜ਼ਿਲ੍ਹੇ ਦਾ ਨਾਮ Barnala ਕਿਵੇਂ ਪਿਆ, ਤਾਂ ਇਸ ਬਾਰੇ ਇਤਿਹਾਸਕਾਰਾਂ ਦੇ ਅਲੱਗ-ਅਲੱਗ ਵਿਚਾਰ ਨੇ। ਕਈ ਇਤਿਹਾਸਕਾਰ ਕਹਿੰਦੇ ਆ ਵੀ ਇਹ ਪਹਿਲਾਂ ਇਸ ਇਲਾਕੇ ਵਿੱਚ ਮੀਂਹ ਤੇ ਤੂਫਾਨ ਬਹੁਤ ਜ਼ਿਆਦਾ ਆਉਂਦੇ ਸੀ, ਇਸ ਕਰਕੇ ਉਸ ਟਾਈਮ ਇਸ ਇਲਾਕੇ ਨੂੰ ਬਰਨਾ ਕਿਹਾ ਜਾਂਦਾ ਸੀ ਤੇ ਹੌਲੀ-ਹੌਲੀ ਇਹ ਨਾਮ ਬਰਨਾ ਤੋਂ Barnala ਬਣ ਗਿਆ। ਤੇ ਗਿਆਨੀ ਦਿੱਤ ਸਿੰਘ ਜੀ ਲਿਖਦੇ ਨੇ ਕਿ ਬਰਨਾਲੇ ਨੂੰ baba aala Singh ji ਨੇ ਵਸਾਇਆ ਸੀ। ਜਦੋਂ baba aala Singh ji ਨੇ ਬਰਨਾਲੇ ਤੇ ਕਬਜ਼ਾ ਕੀਤਾ ਤਾਂ ਉਦੋਂ ਇਹ ਇੱਕ ਕਸਬਾ ਹੁੰਦਾ ਸੀ ਤੇ ਇਸ ਦਾ ਨਾਮ ਉਦੋਂ ਅਨਾਹਦਗੜ੍ਹ ਹੁੰਦਾ ਸੀ। ਬਾਬਾ ਆਲਾ ਸਿੰਘ ਜੀ ਨੇ ਬਰਨਾਲੇ ਤੇ ਕਬਜ਼ਾ ਕਰਕੇ ਉਦੋਂ ਬਾਅਦ ਆਸ-ਪਾਸ ਦੇ ਜਿੰਨੇ ਵੀ ਪਿੰਡ ਸੀ ਉਹਨਾਂ ਸਾਰਿਆਂ ਤੇ ਵੀ ਕਬਜ਼ਾ ਕਰ ਲਿਆ ਸੀ। ਤੇ ਇੱਕ ਇਹ ਕਬਜ਼ਾ ਕਰਕੇ baba aala Singh ji ਨੇ ਇੱਥੇ ਇੱਕ ਕਿਲ੍ਹਾ ਬਣਵਾਇਆ ਤੇ ਉਸ ਕਿਲ੍ਹੇ ਦਾ ਨਾਮ ਅਨਾਹਦਗੜ੍ਹ ਰੱਖਿਆ। ਕੁਝ ਕੁ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਜੋ baba aala Singh ji ਨੇ ਕਿਲ੍ਹਾ ਬਣਵਾਇਆ ਸੀਗਾ, ਉਸ ਕਿਲ੍ਹੇ ਦੀ ਪਾਣੀ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਇੱਥੇ ਇੱਕ ਬਾਉਲੀ ਬਣਵਾਈ ਗਈ। ਬਾਉਲੀ ਨੂੰ ਮਾਲਵੇ ਵਿੱਚ ਬੈਣ ਵੀ ਕਿਹਾ ਜਾਂਦਾ, ਇਸ ਕਰਕੇ ਉਸ ਟਾਈਮ ਇਹ ਇਲਾਕਾ ਬੈਣ ਵਾਲਾ ਨਾਮ ਤੋਂ ਮਸ਼ਹੂਰ ਹੋ ਗਿਆ ਤੇ ਇਹ ਨਾਮ ਹੌਲੀ-ਹੌਲੀ ਬੈਣ ਵਾਲਾ ਤੋਂ Barnala ਬਣ ਗਿਆ। ਤੇ ਇਤਿਹਾਸਕਾਰਾਂ ਦਾ ਇੱਕ ਵਿਚਾਰ ਇਹ ਵੀ ਆ ਕਿ ਜਦੋਂ ਬਾਬਾ ਆਲਾ ਸਿੰਘ ਜੀ ਨੇ ਬਰਨਾਲੇ ਜ਼ਿਲ੍ਹੇ ਤੇ ਕਬਜ਼ਾ ਕੀਤਾ ਤਾਂ ਉਦੋਂ ਇੱਥੇ ਸੰਧੂ ਕਬੀਲੇ ਦੇ ਇੱਕ ਬਜ਼ੁਰਗ ਸਰਦਾਰ ਬਾਬਾ ਬਰਨ ਸਿੰਘ ਜੀ ਦੀ ਕਾਫੀ ਜ਼ਿਆਦਾ ਸ਼ੋਹਰਤ ਸੀ। ਬਾਬਾ ਆਲਾ ਸਿੰਘ ਜੀ ਨੇ ਬਾਬਾ ਬਰਨ ਸਿੰਘ ਜੀ ਦੀ ਸ਼ੋਹਰਤ ਨੂੰ ਬਰਕਰਾਰ ਰੱਖਦੇ ਹੋਏ ਉਹਨਾਂ ਦੀ ਪੂਰੀ ਇੱਜ਼ਤ ਕੀਤੀ। ਇਸ ਕਰਕੇ ਬਾਬਾ ਬਰਨ ਜੀ ਤੇ ਬਾਬਾ ਆਲਾ ਜੀ ਦੇ ਸਮੇਂ ਬਰਨਾਲੇ ਜ਼ਿਲ੍ਹੇ ਨੇ ਕਾਫੀ ਜ਼ਿਆਦਾ ਤਰੱਕੀ ਕੀਤੀ। ਇਸ ਕਰਕੇ ਬਾਬਾ ਆਲਾ ਤੇ ਬਾਬਾ ਬਰਨ ਜੀ ਦੇ ਨਾਮ ਤੋਂ ਇਸ ਜ਼ਿਲ੍ਹੇ ਦਾ ਨਾਮ Barnala ਪੈ ਗਿਆ। ਪਰ ਜੇ ਆਪਾਂ ਇਸ ਜ਼ਿਲ੍ਹੇ ਦੇ ਨਾਮ ਬਾਰੇ ਸਭ ਤੋਂ ਮਜ਼ਬੂਤ ਸਬੂਤ ਦੀ ਗੱਲ ਕਰੀਏ ਤਾਂ ਬਾਬਾ ਆਲਾ ਸਿੰਘ ਜੀ ਦੇ ਨਾਮ ਵਾਲਾ ਹੀ ਸਭ ਤੋਂ ਜ਼ਿਆਦਾ ਮਜ਼ਬੂਤ ਸਬੂਤ ਆ ਕਿ ਬਾਬਾ ਆਲਾ ਸਿੰਘ ਜੀ ਦੇ ਨਾਮ ਤੇ ਬਰਨਾਲੇ ਜ਼ਿਲ੍ਹੇ ਦਾ ਨਾਮ Barnala ਪਿਆ। ਤੇ ਹੁਣ ਆਪਾਂ ਗੱਲ ਕਰੀਏ ਬਰਨਾਲੇ ਨੂੰ ਜ਼ਿਲ੍ਹਾ ਕਦੋਂ ਬਣਾਇਆ ਗਿਆ, ਤਾਂ Barnala ਸ਼ਹਿਰ ਪਹਿਲਾਂ ਸੰਗਰੂਰ ਜ਼ਿਲ੍ਹੇ ਵਿੱਚ ਆਉਂਦਾ ਸੀ ਤੇ ਦੋ ਹਜ਼ਾਰ ਛੇ ਵਿੱਚ ਇਸ ਨੂੰ ਸੰਗਰੂਰ ਨਾਲੋਂ ਵੱਖ ਕਰਕੇ ਇੱਕ ਅਲੱਗ ਜ਼ਿਲ੍ਹਾ ਬਣਾ ਦਿੱਤਾ ਗਿਆ। ਤੇ ਬਰਨਾਲੇ ਜ਼ਿਲ੍ਹੇ ਵਿੱਚ ਲਗਭਗ ਇੱਕ ਸੌ ਸੈਂਤੀ ਪਿੰਡ ਆਉਂਦੇ ਨੇ ਤੇ ਪ੍ਰਸ਼ਾਸਨਿਕ ਵੰਡ ਦੇ ਹਿਸਾਬ ਨਾਲ ਇਹ ਦੋ ਤਹਿਸੀਲਾਂ ਵਿੱਚ ਵੰਡਿਆ ਗਿਆ, ਪਹਿਲੀ Barnala ਤੇ ਦੂਜੀ Tapa. ਤੇ ਇਸ ਨੂੰ ਅੱਗੇ ਤਿੰਨ ਹੋਰ ਸਬ ਤਹਿਸੀਲਾਂ ਵਿੱਚ ਵੰਡਿਆ ਗਿਆ, ਪਹਿਲੀ ਧਨੌਲਾ, ਦੂਜੀ ਮਹਿਲ ਕਲਾਂ ਤੇ ਤੀਜੀ bhadaur. ਹੁਣ ਜੇ ਆਪਾਂ ਗੱਲ ਕਰੀਏ ਬਰਨਾਲੇ ਜ਼ਿਲ੍ਹੇ ਦੇ ਖੇਤਰ ਤੇ ਆਬਾਦੀ ਬਾਰੇ ਵੀ ਇਹ Barnala ਜ਼ਿਲ੍ਹਾ ਕਿੰਨੇ ਏਰੀਏ ਵਿੱਚ ਫੈਲਿਆ ਹੋਇਆ, ਤਾਂ Barnala ਜ਼ਿਲ੍ਹਾ ਲਗਭਗ ਚੌਦਾਂ ਸੌ ਤੇਈ ਵਰਗ ਕਿਲੋਮੀਟਰ ਏਰੀਏ ਵਿੱਚ ਫੈਲਿਆ ਹੋਇਆ ਤੇ ਸੰਗਰੂਰ, ਮਾਨਸਾ, ਬਠਿੰਡਾ, ਮੋਗਾ ਤੇ ਲੁਧਿਆਣਾ ਇਸ ਜ਼ਿਲ੍ਹੇ ਦੇ ਗੁਆਂਢੀ ਜ਼ਿਲ੍ਹੇ ਨੇ। ਤੇ ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਅਨੁਸਾਰ ਇਸ ਜ਼ਿਲ੍ਹੇ ਦੀ ਕੁੱਲ ਆਬਾਦੀ ਛੇ ਲੱਖ ਦੇ ਕਰੀਬ ਆ। ਤਾਂ ਹੁਣ ਆਪਾਂ ਗੱਲ ਕਰੀਏ ਬਰਨਾਲੇ ਜ਼ਿਲ੍ਹੇ ਦੀਆਂ ਕੋਈ ਮਹੱਤਵਪੂਰਨ ਥਾਵਾਂ ਬਾਰੇ, ਤਾਂ ਗੁਰਦੁਆਰਾ ਨਾਨਕਸਰ ਠਾਠ ਸਾਹਿਬ, ਗੁਰਦੁਆਰਾ adisar sahib, ਡੇਰਾ ਬਾਬਾ ਗਾਂਧਾ ਜੀ, ਗੀਤਾ ਭਵਨ ਤੇ ਕਿਲ੍ਹਾ ਮਹਿਲ ਤੇ ਹੋਰ ਵੀ ਬਹੁਤ ਸਾਰੀਆਂ ਥਾਵਾਂ ਨੇ ਜਿਹੜੀਆਂ Barnala ਜ਼ਿਲ੍ਹੇ ਵਿੱਚ ਦੇਖਣ ਯੋਗ ਨੇ। ਤੇ ਆਧੁਨਿਕ ਸਮੇਂ ਦਾ ਬਣਿਆ ਬਠਿੰਡਾ ਰੋਡ ਉੱਪਰ ਐਚ ਜੀ ਈਟਨ ਪਲਾਜ਼ਾ ਵੀ ਟੂਰਿਸਟਾਂ ਲਈ ਖਿੱਚ ਦਾ ਕੇਂਦਰ ਆ।
ਸੋ ਬਰਨਾਲੇ ਜ਼ਿਲ੍ਹੇ ਬਾਰੇ ਇੰਨੀ ਕੁ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੀ, ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ।